ਜਿਸ ਘਰੇ ਇੱਜ਼ਤ ਨਹੀਂ ਉਸ ਘਰ ਜਾਈਏ ਨਾ, ਖਾਨਦਾਨ ਮਾੜਾ ਜਿੱਥੇ ਧੀ ਨੂੰ ਵਿਆਹੀਏ ਨਾ। ਚੜ ਜਾਣ ਸਿਰ ਪੈਸੇ ਫਾਹੇ ਵੱਲ ਜਾਈਏ ਨਾ, ਚੜ ਜਾਣ ਸਿਰ ਪੈਸੇ ਫਾਹੇ ਵੱਲ ਜਾਈਏ ਨਾ, ਧੀ ਪੁੱਤ ਆਪਣੇ ਨੂੰ ਸਿਰ ਤੇ ਚੜਾਈਏ ਨਾ। ਹੋ ਧਰਮ ਦਾ ਬਾਣਾ ਪਾ ਕੇ ਕੂੜ ਨਾ ਜੀ ਤੋਲੀਏ, ਜਿੱਥੇ ਪਹਿਚਾਣ ਘੱਟ ਉੱਥੇ ਘੱਟ ਬੋਲੀਏ। ਥਾਂ ਥਾਂ ਤੇ ਆਪਣਾ ਨਾ ਭੇਦ ਕਦੇ ਖੋਲੀਏ, ਨਸ਼ੇ ਨਾਲ ਯਾਰੀ ਮਾੜੀ ਸਿਹਤ ਨੂੰ ਨਾ ਰੋਲੀਏ। ਪੱਲਾ ਜੀ ਨੇ ਹੱਥ ਦਿੱਤਾ ਦਾਜ ਕਾਤੋਂ ਮੰਗੀਏ, ਆਪਣਾ ਕਮਾ ਕੇ ਖਾਣਾ ਫੇਰ ਕਾਤੋਂ ਮੰਗੀਏ। ਚੰਗਾ ਕੰਮ ਕਰਨਾ ਜੇ ਲੋਕਾਂ ਤੋਂ ਨਾ ਸੰਗੀਏ, ਭੋਲੇ ਭਾਲੇ ਬੰਦੇ ਤਾਈਂ ਸੱਥ 'ਚ ਨਾ ਭੰਡੀਏ। ਲਾਈਕਾਂ ਤੇ ਵਿਊਆਂ ਪਿੱਛੇ ਮਾੜਾ ਕਦੇ ਗਾਈਏ ਨਾ, ਫੇਮ ਵਾਲੇ ਚੱਕਰਾਂ 'ਚ ਲੀੜੇ ਲੱਪੇ ਲਾਈਏ ਨਾ। ਜਿਹੜੇ ਕੰਮ ਪਰਦੇ ਦੇ ਵੀਡੀਓ ਬਣਾਈਏ ਨਾ, ਹਾਂ ਜਿਹੜੇ ਕੰਮ ਪਰਦੇ ਦੇ ਵੀਡੀਓ ਬਣਾਈਏ ਨਾ, ਕਰਜ਼ੇ ਦਾ ਬੋਝ ਮਾੜਾ ਸਿਰ ਤੇ ਚੜਾਈਏ ਨਾ। ਜਿਹੜੇ ਰਾਹ ਦਾ ਪਤਾ ਨਹੀਂ ਉਸ ਰਾਹੇ ਜਾਈਏ ਨਾ, ਬਾਹਰ ਜਾਣਾ ਮਾੜਾ ਨਹੀਂ ਉਹ ਪੱਕੇ ਪੈਰੀ ਜਾਈਏ ਨਾ। ਹੋ ਦੋਗਲੇ ਜੇ ਬੰਦੇ ਨਾਲ ਯਾਰੀ ਕਦੇ ਲਾਈਏ ਨਾ, ਦੋਗਲੇ ਜੇ ਬੰਦੇ ਨਾਲ ਯਾਰੀ ਕਦੇ ਲਾਈਏ ਨਾ, ਮਾੜੀ ਨੀਤ ਵਾਲਾ ਬੰਦੇ ਘਰ ਚ ਬੁਲਾਈਏ ਨਾ। ਜਿਹੜੇ ਕੰਮ ਲੱਗ ਜਾਈਏ ਸ਼ੌਕ ਨਾਲ ਕਰੀਏ, ਗੱਲ ਗੱਲ ਉੱਤੇ ਐਵੇਂ ਕਿਸੇ ਨਾਲ ਨਾ ਲੜੀਏ। ਲਾਗੂ ਕਰੋ ਜ਼ਿੰਦਗੀ 'ਚ ਜੋ ਵੀ ਚੰਗਾ ਪੜੀਏ, ਮਾੜੀ ਨੀਤ ਨਾਲ ਕਦੇ ਮੋੜਾਂ ਤੇ ਨਾ ਖੜੀਏ। ਨਸ਼ਿਆਂ ਦਾ ਕੋਹੜ ਮਾੜਾ ਪੁੱਤਾਂ ਤਾਈਂ ਦੱਸੀਏ, ਨਸ਼ਿਆਂ ਦਾ ਕੋਹੜ ਮਾੜਾ ਪੁੱਤਾਂ ਤਾਈਂ ਦੱਸੀਏ, ਟੂਣੇ ਟੱਪੇ ਵਾਲੇ ਕਦੇ ਕੰਮ 'ਚ ਨਾ ਫਸੀਏ। ਗੱਲ ਦਾ ਜੇ ਪਤਾ ਹੋਵੇ ਜੋਗੇ ਸੱਚ ਦੱਸੀਏ, ਚਿੱਟੇ ਉੱਤੇ ਲਾ ਕੇ ਘਰ ਕਿਸੇ ਦਾ ਨਾ ਪੱਟੀਏ। ਗੱਲ ਦਾ ਜੇ ਪਤਾ ਹੋਵੇ ਜੋਗੇ ਸੱਚ ਦੱਸੀਏ, ਹਾਂ ਚਿੱਟੇ ਉੱਤੇ ਲਾ ਕੇ ਘਰ ਕਿਸੇ ਦਾ ਨਾ ਪੱਟੀਏ।